Naam Simar ਚਿੰਤਾ ਸਭ ਜਾਏ, Naam Simar.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਤੀਜਾ। ਜਿਨਾ ਗੁਰਮੁਖ ਧਿਆਇਆ ਤਿਨ ਪੂਛਉ ਜਾਏ। ਜਿਨਾ ਗੁਰਮੁਖ ਧਿਆਇਆ ਤਿਨ ਪੂਛਉ ਜਾਏ। ਗੁਰ ਸੇਵਾ ਤੇ ਮਨ ਪਤਿਆਏ, ਗੁਰ ਸੇਵਾ ਤੇ ਮਨ ਪਤਿਆਏ। ਸੇ ਧਨਵੰਤ ਹਰ ਨਾਮ ਕਮਾਏ, ਪੂਰੇ ਗੁਰ ਤੇ ਸੋਝੀ ਪਾਏ। ਹਰ ਹਰ ਨਾਮ ਜਪੋ ਮੇਰੇ ਭਾਈ, ਹਰ ਹਰ ਨਾਮ ਜਪੋ ਮੇਰੇ ਭਾਈ। ਗੁਰਮੁਖ ਸੇਵਾ ਹਰ ਘਾਲ ਥਾਇ ਪਾਈ। ਰਹਾਉ। ਹਰ ਹਰ ਨਾਮ ਜਪੋ ਮੇਰੇ ਭਾਈ, ਗੁਰਮੁਖ ਸੇਵਾ ਹਰ ਘਾਲ ਥਾਇ ਪਾਈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ ਵਾਹਿਗੁਰੂ ਜੀ। ਅਪਾਰ ਕਿਰਪਾ ਬਖਸ਼ਿਸ਼ ਮੈਂ ਰਹਿਮਤ ਕੀਤੀ ਮੇਰੇ ਸਤਿਗੁਰਾਂ ਨੇ, ਤਰਸ ਕੀਤਾ, ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੋੜਿਆ। ਵਾਹਿਗੁਰੂ ਜੀ, ਅੱਜ ਦਾ ਜੋ ਸ਼ਬਦ ਹੈ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦੇ ਪਾਵਨ ਅੰਕ ਇੱਕ ਸੌ ਇਕਾਹਠ ਦੇ ਉੱਪਰ ਸੁਭਾਇਮਾਨ ਧੰਨ ਗੁਰੂ ਅਮਰਦਾਸ ਪਿਤਾ ਜੀ ਦਾ ਸ਼ਬਦ ਹੈ। ਜੋ ਰਹਾਉ ਦਾ ਬੰਦ ਹੈ, ਮੇਰੇ ਸਾਹਿਬ ਫਰਮਾਉਂਦੇ ਨੇ, ਹਰ ਹਰ ਨਾਮ ਜਪੋ ਮੇਰੇ ਭਾਈ। ਵਾਹਿਗੁਰੂ ਵਾਹਿਗੁਰੂ। ਕਿਵੇਂ ਜਪੇਗਾ? ਕਹਿੰਦੇ ਸ਼ਰਨ ਪੈ ਕੇ। ਸ਼ਰਨ ਪੈ ਤੋਂ ਭਾਵ ਕਹਿੰਦਾ ਗੁਰੂ ਵਾਲਾ ਬਣ ਕੇ, ਸਰੈਂਡਰ ਕਰਕੇ, ਨਾਮ ਦੀ ਦਾਤ ਲੈ ਕੇ, ਅੰਮ੍ਰਿਤ ਦੀ ਦਾਤ ਲੈ ਕੇ ਜਪਣਾ ਕਰ ਵਾਹਿਗੁਰੂ। ਹਰ ਹਰ ਨਾਮ ਜਪੋ ਮੇਰੇ ਭਾਈ, ਸਦਾ ਹੀ ਸਿਮਰਦਾ ਰਹਿ, ਸਦਾ ਹੀ ਸਿਮਰਦਾ ਰਹਿ, ਕਹਿੰਦਾ ਹਮੇਸ਼ਾ ਸਿਮਰਦੇ ਰਹੋ। ਕਿਉਂ? ਗੁਰਮੁਖ ਸੇਵਾ ਹਰ ਘਾਲ ਥਾਇ ਪਾਈ। ਇਹ ਸੇਵਾ ਭਗਤੀ ਹੈ ਮੇਰੇ ਸਾਹਿਬ ਦੀ ਦੱਸੀ ਹੋਈ ਸੇਵਾ ਭਗਤੀ ਹੈ। ਟਹਿਲ ਘਾਲ ਹੁੰਦੀ ਮੁਸ਼ੱਕਤ, ਮਿਹਨਤ, ਥਾਂ ਪਾਈ। ਗੁਰੂ ਸਾਹਿਬ ਕਹਿੰਦੇ ਆ ਤੇਰੀ ਗੁਰੂ ਪਰਤਾਏ ਸੇਵਾ ਭਗਤੀ ਦੀ ਮਿਹਨਤ ਵਾਹਿਗੁਰੂ ਕਬੂਲ ਕਰੇਗਾ ਤੇ ਕਬੂਲ ਕਰਦਾ, ਵਾਹਿਗੁਰੂ ਕਬੂਲ ਕਰਦਾ। ਕਿਉਂ ਕਹਿੰਦੇ ਤੂੰ ਉੱਠਿਆ ਤੜਕੇ ਤਿੰਨ ਵਜੇ ਦਾ ਉੱਠਿਆ ਭਾਈ, ਇਸ਼ਨਾਨ ਕੀਤਾ ਹੀ, ਨਾਮ ਜਪ ਰਿਹਾ, ਤੇ ਮੈਂ ਤੇਰੀ ਜਿਹੜੀ ਘਾਲ ਹੈ ਕਿਹੜੀ ਹੈ, ਤੇਰਾ ਉੱਦਮ ਕੀਤਾ ਹੋਇਆ ਮੈਂ ਵਿਅਰਥ ਨਹੀਂ ਜਾਣ ਦਿਆਂਗਾ। ਪਰ ਕਰ ਤੂੰ ਇਹੀ ਕੰਮ, ਸਿਮਰਨ ਗੁਰੂ ਵਾਲਾ ਬਣ ਕੇ ਸਿਮਰਨ ਕਰਿਆ ਕਰ, ਨਾਮ ਜਪਿਆ ਕਰ। ਇਹ ਰਹਾਉ ਦਾ ਬੰਦ ਹੈ। ਸਾਹਿਬ ਫਿਰ ਫਰਮਾਉਂਦੇ ਨੇ, ਜੋ ਸ਼ੁਰੂਆਤ ਹੈ ਮੇਰੇ ਪਿਤਾ ਜੀ ਸ਼ਬਦ ਦੀ ਕਰਦੇ ਨੇ, ਜਿਨ੍ਹਾਂ ਗੁਰਮੁਖ ਧਿਆਇਆ, ਜਿਨ੍ਹਾਂ ਗੁਰਮੁਖ, ਜਿਨ੍ਹਾਂ ਗੁਰਮੁਖ, ਗੁਰੂ ਦੀ ਸ਼ਰਨ ਪੈ ਕੇ ਗੁਰਮੁਖ ਬਣ ਕੇ, ਭਾਵ ਗੁਰਮੁਖ ਬਣ ਕੇ ਨਾਮ ਜਪਿਆ ਜਾ ਸਕਦਾ ਨਾ, ਉੱਦਾਂ ਕਿਵੇਂ ਜਪੇਗਾ? ਉੱਦਾਂ ਤੇ ਜੇ ਜਪਦਾ ਹੀ ਆ। ਤੇ ਗੁਰੂ ਸਾਹਿਬ ਕਹਿੰਦੇ ਮਨਮੁਖ ਥਾਂ, ਜਿਹੜਾ ਮਨਮੁਖ ਜਪਦਾ ਥਾਂ ਹੀ ਨਹੀਂ ਪੈਂਦਾ, ਉਹ ਤਾਂ ਇੱਥੇ ਹੀ ਆ। ਇਹੀ ਗੱਲ ਸਾਹਿਬ ਸੁਣਾਉਂਦੇ, ਜਿਨ੍ਹਾਂ ਗੁਰਮੁਖ ਧਿਆਇਆ ਤਿਨ ਪੁੱਛੋਂ ਜਾਏ। ਉਹਨਾਂ ਪਾਸੋਂ ਸਿਮਰਨ ਦੀ ਜਾਚ ਪੁੱਛਦਾ ਮੈਂ, ਜਿਨ੍ਹਾਂ ਨੇ ਧਿਆਇਆ ਏ ਮੈਂ ਉਹਨਾਂ ਨੂੰ ਜਾ ਕੇ ਮਿਲਦਾ, ਭਾਈ ਮੈਨੂੰ ਦੱਸੋ, ਮੇਰੇ ਤੇ ਵੀ ਕਿਰਪਾ ਕਰਾਓ, ਮੇਰੇ ਤੇ ਵੀ ਬਖਸ਼ਿਸ਼ ਕਰੋ, ਮੈਨੂੰ ਵੀ ਸੰਗਤ ਵਿੱਚ ਨਾਮ ਜਪਣ ਦੀ ਵਿਧੀ ਢੰਗ ਦੱਸ ਦਿਓ। ਗੁਰ ਸੇਵਾ ਤੇ ਮਨ ਪਤਿਆਏ। ਉਹ ਅੱਗੋਂ ਕੀ ਦੱਸਦੇ ਨੇ ਫਿਰ ਦੇਖੋ, ਗੁਰਮੁਖੀਆਂ ਨੂੰ ਕੀ ਦੱਸਦੇ ਨੇ, ਗੁਰਮੁਖਾਂ ਨੂੰ ਜਾ ਕੇ ਪੁੱਛਦਾ ਮੈਂ, ਜਿਨ੍ਹਾਂ ਗੁਰਮੁਖ ਧਿਆਇਆ, ਜਿਹੜੇ ਗੁਰਮੁਖ ਧਿਆਉਂਦੇ ਐ, ਜਪਦੇ ਐ, ਤਿਨ ਪੁੱਛੋਂ ਜਾਏ, ਉਹਨਾਂ ਨੂੰ ਜਾ ਕੇ ਮੈਂ ਪੁੱਛਦਾ ਹਾਂ। ਤੇ ਸਾਹਿਬ ਕਹਿੰਦੇ ਫਿਰ ਅੱਗੋਂ ਕੀ ਜਵਾਬ ਦਿੰਦੇ ਨੇ? ਉਹ ਕਹਿੰਦੇ ਨੇ ਭਾਈ ਗੁਰ ਸੇਵਾ ਤੇ ਮਨ ਪਤਿਆਏ। ਉਹ ਦੱਸਦੇ ਨੇ ਬਈ ਗੁਰੂ ਦੀ ਸੇਵਾ, ਦੱਸੀ ਹੋਈ ਸੇਵਾ ਨਾਲ ਮਨੁੱਖ ਦਾ ਮਨ ਵਾਹਿਗੁਰੂ ਸਿਮਰਨ ਵਿੱਚ ਪਤੀਜ ਜਾਂਦਾ ਏ। ਗੁਰੂ ਦੀ ਦੱਸੀ ਸੇਵਾ ਕਿਹੜੀ? ਕਹਿੰਦੇ ਨਾਮ ਜਪਣਾ, ਸਿਮਰਨ ਕਰਨਾ, ਭਾਂਡਿਆਂ ਦੀ, ਜੋੜਿਆਂ ਦੀ ਸੇਵਾ, ਗੁਰਮੁਖਾਂ ਦੀ ਸੇਵਾ, ਟਹਿਲ, ਇਹਦੇ ਨਾਲ ਮਨ ਪਤੀਜ ਜਾਂਦਾ, ਸੰਤੁਸ਼ਟ ਹੋ ਜਾਂਦਾ, ਰੱਜ ਜਾਂਦਾ। ਤੂੰ ਇਹ ਕੰਮ ਕਰ, ਇਹ ਗੁਰਮੁਖ ਸਮਝਾਉਂਦੇ ਆ। ਤੇ ਫੇਰ ਨਾਲ ਹੀ ਗੁਰੂ ਸਾਹਿਬ ਦੱਸ ਦਿੰਦੇ ਨੇ, ਸੇ ਧਨਵੰਤ ਹਰ ਨਾਮ ਕਮਾਏ, ਉਸ ਧਨਾਢ ਨੇ ਪੂਰੇ ਗੁਰ ਤੇ ਸੋਝੀ ਪਾਏ। ਇਹ ਅਕਲ, ਇਹ ਸੋਝੀ ਪੂਰੇ ਗੁਰੂ ਪਾਸੋਂ ਮਿਲਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਬਖਸ਼ਿਸ਼ ਕਰਦੇ ਨੇ, ਸਾਰੀ ਖੇਡ ਸਮਝਾ ਕੇ, ਨਾਮ ਦੀ ਦਾਤ ਦੇ ਕੇ ਸਮਝਾ ਦਿੰਦੇ ਨੇ ਵੀ ਅਸਲ ਧਨਾਢ ਹੋ ਜਾਂਦਾ ਬੰਦਾ ਤੇ ਗੁਰੂ ਦੀ ਸੋਝੀ ਪੈ ਜਾਂਦੀ ਹੈ, ਗੁਰੂ ਪਾਸੋਂ ਸੋਝੀ ਮਿਲਦੀ ਹੈ, ਅਕਲ ਆ ਜਾਂਦੀ ਹੈ। ਤਾਂ ਹੀ ਸਾਹਿਬ ਜੀ ਫਿਰ ਪਾਉਂਦੇ ਰਹਾਉ ਦੇ ਬੰਦ ਵਿੱਚ, ਹਰ ਹਰ ਨਾਮ ਜਪੋ ਮੇਰੇ ਭਾਈ, ਗੁਰਮੁਖ ਸੇਵਾ ਹਰ ਘਾਲ ਥਾਇ ਪਾਈ। ਰਹਾਉ।
ਆਪ ਪਛਾਣੈ ਮਨ ਨਿਰਮਲ ਹੋਏ, ਜੀਵਨ ਮੁਕਤ ਹਰ ਪਾਵੈ ਸੋਏ। ਜਿਹੜਾ ਵੀ ਮਨੁੱਖ ਵਾਹਿਗੁਰੂ ਜੀ ਗੁਰੂ ਦੀ ਦੱਸੀ ਹੋਈ ਕਾਰ, ਸੇਵਾ, ਸਿਮਰਨ ਕਰਦਾ ਹੋਇਆ ਆਪਣੇ ਮਨ ਨੂੰ, ਆਪਣੇ ਆਪ ਨੂੰ ਪਛਾਣਦਾ। ਦੇਖੋ ਪਛਾਣਦਾ ਕਿਵੇਂ ਨਾ, ਪਤਾ ਲੱਗ ਜਾਂਦਾ ਵੀ ਦੋ ਸਰੀਰ ਆ। ਸਵੈ ਪੜਚਾਲ ਜਿਹਨੂੰ ਕਹਿੰਦੇ ਨੇ, ਸਵੈ ਪੜਚਾਲ ਕਰਦਾ, ਸਵੈ ਪੜਚੋਲ ਕਰਦਾ, ਉਹਦਾ ਮਨ ਨਿਰਮਲ ਹੁੰਦਾ। ਗੁਰੂ ਦੀ ਦੱਸੀ ਕਾਰ ਕਮਾਉਂਦਾ ਏ, ਉਹਦਾ ਮਨ ਵਾਹਿਗੁਰੂ ਜੀ ਨਿਰਮਲ ਹੋ ਜਾਂਦਾ ਹੈ। ਗੁਰੂ ਸਾਹਿਬ ਆਪ ਕਿਰਪਾ ਕਰਕੇ ਦੱਸਦੇ ਨੇ ਭਈ ਉਹਦਾ ਮਨ ਨਿਰਮਲ ਹੋ ਜਾਂਦਾ, ਬਿਲਕੁਲ ਪਵਿੱਤਰ ਹੋ ਜਾਂਦਾ, ਵਿਕਾਰ ਵਿੱਚੋਂ ਨਿਕਲ ਜਾਂਦੇ ਨੇ, ਸਿਮਰਨ ਹਿਰਦੇ ਚ ਆ ਵਸਦਾ। ਜੀਵਨ ਮੁਕਤ ਹਰ ਪਾਵੈ ਸੋਏ। ਮੁਕਤੀ ਦੇਖੋ, ਜਨਮ ਵਿੱਚ ਮਾਇਆ ਦੇ ਬੰਧਨਾਂ ਤੋਂ ਖਲਾਸੀ ਉਹਦੀ ਹੁੰਦੀ ਹੈ, ਸਰੀਰ ਤੋਂ ਖਲਾਸੀ। ਸਰੀਰ ਹੀ ਮਾਇਆ ਦਾ ਪੁਤਲਾ ਹੈ ਸਭ ਤੋਂ ਵੱਡਾ, ਇਹਨੇ ਬੰਨਿਆ ਹੋਇਆ ਆਪਾਂ ਨੂੰ, ਇਹ ਫਿਰ ਖਲਾਸੀ ਹੋ ਜਾਂਦੀ ਹੈ। ਹਰ ਗੁਣ ਗਾਵੈ ਮਤ ਉੱਤਮ ਹੋਏ। ਗੁਰੂ ਦੀ ਸ਼ਰਨ ਪੈ ਕੇ, ਸ਼ਰਨ ਪੈ ਕੇ ਦਾ ਮਤਲਬ ਹੁੰਦਾ ਸਰੈਂਡਰ ਕਰਕੇ, ਅੰਮ੍ਰਿਤ ਦੀ ਦਾਤ ਲੈ ਕੇ। ਜਿਹੜਾ ਵੀ ਵਾਹਿਗੁਰੂ ਦੇ ਗੁਣ ਗਾਉਂਦਾ ਰਹਿੰਦਾ ਨਾ, ਉਹਦੀ ਮੱਤ ਉੱਤਮ ਹੁੰਦੀ ਹੈ, ਮੱਤ ਸ੍ਰੇਸ਼ਟ ਹੋ ਜਾਂਦੀ, ਉੱਚੀ ਮੱਤ ਹੋ ਜਾਂਦੀ, ਵਿਵੇਕ ਬੁੱਧ ਹੋ ਜਾਂਦੀ ਹੈ ਜੀ ਉਹਦੀ, ਸਿੱਧੀ ਗੱਲ। ਸਹਿਜੇ ਸਹਿਜ ਸਮਾਵੈ ਸੋਏ, ਸਹਿਜ ਵਿੱਚ ਟਿਕ ਜਾਂਦਾ, ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਆਨੰਦ ਨਾਲ। ਦੂਜੇ ਪਾਸੇ ਸਾਹਿਬ ਫਰਮਾਉਂਦੇ ਨੇ, ਦੂਜੈ ਭਾਏ ਨਾ ਸੇਵਿਆ ਜਾਏ। ਦੂਜੇ ਭਾਏ ਕਹਿੰਦਾ ਲੱਗਿਆ ਤਾਂ ਹੈਗਾ ਪਦਾਰਥਾਂ ਨਾਲ, ਲੱਗਿਆ ਤਾਂ ਹੈਗਾ ਸ਼ਰਾਬਾਂ ਨਾਲ, ਲੱਗਿਆ ਤਾਂ ਹੈਗਾ ਦੁਨੀਆ ਦੇ ਰਸ ਕਸ ਭੋਗਣ ਦੇ ਨਾਲ, ਤੇ ਕਹਿੰਦਾ ਵਾਹਿਗੁਰੂ ਜੀ ਮੈਂ ਰੱਬ ਦਾ ਨਾਮ ਹੀ ਜਪਦਾ ਜੀ, ਮੈਂ ਫਲਾਣੇ ਦਾ, ਮੈਂ ਹਰ ਥਰ ਪਾਠ ਕਰਾਉਣਾ ਜੀ, ਅਸੀਂ ਵੀ ਸ਼ਹੀਦਾਂ ਦੀ ਜੋਤ ਜਗਾਉਂਦੇ ਹਾਂ ਜੀ। ਦੱਸੋ, ਜੋਤਾਂ ਜਗਾਉਣੀਆਂ ਦੂਜਾ ਭਾਅ ਆ। ਸੇਵਿਆ ਨਾ ਸੇਵਿਆ ਜਾਏ, ਏਦਾਂ ਸਿਮਰਨ ਭਗਤੀ ਨਹੀਂ ਹੁੰਦੀ ਨਾ। ਖੇਡ ਅੰਦਰ ਹੋਰ ਵਰਤਦੀ ਵੀ ਹੈ, ਸੇਵਾ ਭਗਤੀ ਉੱਥੇ ਕਿੱਥੋਂ ਆ ਜੂਗੀ, ਮਤਲਬ ਹੀ ਕੋਈ ਨਹੀਂ। ਇਹ ਤਾਂ ਇੱਕ ਪਖੰਡ ਹੈ। ਹਉਮੈ ਮਾਇਆ ਮਹਾ ਬਿਖ ਖਾਏ। ਹਉਮੈ ਦੇ ਵਿੱਚ ਮੈਂ, ਅਸੀਂ, ਮੈਂ, ਮੈਂ, ਮੈਂ ਪ੍ਰਧਾਨ, ਮੈਂ ਚੌਧਰੀ, ਮੈਂ ਲੰਗਰ ਲਾਉਣਾ, ਮੈਂ ਵਿਆਹ ਕਰਦਾ, ਧੀਆਂ ਦੇ ਬੱਚੀਆਂ ਦੇ ਵਿਆਹ ਕਰਦੇ, ਹੋਰ ਕਈ ਪ੍ਰਕਾਰ ਦੇ ਕੰਮ ਕਰਦੇ ਆ ਮੋਹ ਦੇ ਵਿੱਚ, ਹਉਮੈ ਵਿੱਚ। ਹਉਮੈ ਮਾਇਆ ਮਹਾ ਬਿਖ ਖਾਏ, ਕਹਿੰਦਾ ਵੱਡਾ ਜ਼ਹਿਰ ਹੈ। ਕਹਿੰਦਾ ਹਉਮੈ ਇੱਕ ਵੱਡਾ ਜ਼ਹਿਰ ਏ, ਮਾਇਆ ਦਾ ਮੋਹ ਵੱਡਾ ਜ਼ਹਿਰ ਏ। ਇਹ ਜ਼ਹਿਰ ਮਨੁੱਖ ਆਤਮਿਕ ਜੀਵਨ ਨੂੰ ਮਾਰ ਦਿੰਦਾ ਵਾਹਿਗੁਰੂ। ਅੰਦਰੋਂ ਆਤਮਾ ਨੂੰ ਜੀ ਆਤਮਾ ਨੂੰ ਜਾਗਰਤ ਨਹੀਂ ਹੋਣ ਦਿੰਦੀ ਇਹ ਚੀਜ਼। ਉਸ ਬੰਦੇ ਦੀ ਆਤਮਾ ਜਾਗਰਤ ਨਹੀਂ ਹੁੰਦੀ ਜਿਹੜਾ ਵਾਹਿਗੁਰੂ ਹਉਮੈ ਵਿੱਚ ਹੈ, ਹੰਕਾਰ ਵਿੱਚ ਹੈ, ਦੂਜੇ ਭਾਵ ਵਿੱਚ ਹੈ, ਮਾਇਆ ਮਗਰ ਲੱਗਾ ਹੋਇਆ ਹੈ, ਜੇ ਭਾਵ ਸਰੀਰਾਂ ਨਾਲ ਚਿੰਬੜਿਆ ਹੋਇਆ ਜਿਹੜਾ। ਇਹ ਖੇਡ ਬਹੁਤ ਉੱਚੀ ਹੈ, ਗੁਰੂ ਦੀ ਕਿਰਪਾ ਨਾਲ ਸਮਝ ਆਉਂਦੀ ਹੈ। ਮੇਰੇ ਸਾਹਿਬ ਜੀ ਕਹਿੰਦੇ, ਮਨ ਮੁਖ ਅੰਧਾ ਆਵੈ ਜਾਏ, ਮਨ ਦੇ ਮਗਰ ਲੱਗਿਆ ਹੋਇਆ ਮਨੁੱਖ ਅੰਨਾ, ਹੁਣ ਅਕਲੋਂ ਅੰਨਾ, ਉਹਦਾ ਅੱਖਾਂ ਹੈਗੀਆਂ ਨੇ ਪਰ ਉਹਦਾ ਮਨ ਮਗਰ ਲੱਗਿਆ, ਅਕਲੋਂ ਅੰਨਾ ਕਹਿੰਦੇ ਮਾਇਆ ਦੇ ਮੋਹ ਵਿੱਚ। ਹਰ ਹਰ ਨਾਮ ਦੇਵੈ ਜਨ ਸੋਏ, ਵਾਹਿਗੁਰੂ ਆਪ ਹੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਥਰੂ, ਪੰਜਾਂ ਪਿਆਰਿਆਂ ਦੇ ਥਰੂ ਜਿਨ੍ਹਾਂ ਨੂੰ ਨਾਮ ਦਿੰਦਾ, ਹਰ ਹਰ ਨਾਮ ਦੇਵੈ ਜਨ ਸੋਏ, ਉਹਨੂੰ ਆਪਣਾ ਪੁੱਤਰ ਬਣਾ ਲੈਂਦਾ, ਸੇਵਕ ਬਣ ਜਾਂਦਾ। ਉਹੀ ਜਨ ਸੋਏ, ਉਹੀ ਜਨ ਬਣਦਾ, ਉਹੀ ਸੇਵਕ ਬਣਦਾ। ਅਨ ਦਿਨ ਭਗਤ ਗੁਰ ਸ਼ਬਦੀ ਹੋਏ, ਹਰ ਰੋਜ਼ ਸ਼ਬਦ ਦੇ ਨਾਲ ਜੁੜ ਕੇ ਨਾਮ ਜਪਦਾ, ਭਗਤੀ ਕਰਦਾ। ਭਗਤੀ ਉਦਾਂ ਹੋ ਹੀ ਨਹੀਂ ਸਕਦੀ। ਇਹ ਸਾਹਿਬ ਖੇਡ ਸਮਝਾਉਂਦੇ ਨੇ, ਗੁਰੂ ਦੀ ਮੱਤ ਤੋਂ ਮੱਤ ਲਏ ਤੋਂ ਬਗੈਰ ਨਹੀਂ ਗੱਲ ਸਮਝ ਆਉਂਦੀ। ਸਾਹਿਬ ਕਹਿੰਦੇ ਗੁਰਮਤ ਵਿਰਲਾ ਬੂਝੈ ਕੋਏ, ਵੇਖੋ ਗੁਰਮਤ ਵਿਰਲਾ ਬੂਝੈ ਕੋਏ, ਬਿਰਲਾ ਹੀ ਕੋਈ ਗੁਰੂ ਦੀ ਮੱਤ ਲੈ ਕੇ ਕੋਈ ਵਿਰਲਾ ਹੈ ਜਿਹੜਾ ਜੀਵਨ ਨੂੰ, ਅਸਲੀ ਜੀਵਨ ਨੂੰ ਜਿਹੜਾ ਸਮਝਦਾ, ਜੀਵਨ right right way of life, ਜੀਵਨ ਜਿਉਣ ਦਾ ਸਹੀ ਢੰਗ, ਦੈਵੀ ਗੁਣਾਂ ਨੂੰ ਕਮਾਉਣ ਦਾ ਸਹੀ ਢੰਗ ਕਿਵੇਂ ਹਿਰਦੇ 'ਚ ਵਸਾਉਣੇ ਆ, ਇਹ ਗੱਲ ਸਮਝ ਆਉਣੀ ਮੱਤ ਤੇ ਚੱਲਿਆ ਗੁਰੂ ਦੀ। ਗੁਰਮਤੀ ਗੁਰਮਤ ਵਿਰਲਾ ਬੁੱਝੈ ਕੋਏ, ਨਾਨਕ ਨਾਮ ਸਮਾਵੈ ਸੋਏ। ਨਾਮ ਦੇ ਵਿੱਚ ਵੀ ਫਿਰ ਵਾਹਿਗੁਰੂ ਹੀ ਲੀਨ ਹੁੰਦਾ, ਦੂਜਾ ਤੇ ਲੀਨ ਵੀ ਨਹੀਂ ਹੁੰਦਾ ਨਾ, ਉਹੀ ਨਾਮ ਵਿੱਚ ਲੀਨ ਹੋ ਜਾਂਦਾ ਹੈ ਜਿਹਨੇ ਮੱਤ ਗੁਰੂ ਦੀ ਲਈ ਹੈ, ਗੁਰੂ ਕੋਲ ਦਾਤ ਲਈ ਹੈ, ਅੰਮ੍ਰਿਤ ਦੀ ਦਾਤ ਲਈ ਹੈ, ਵਿਕਾਰ ਛੱਡ ਦਿੱਤੇ ਨੇ, ਦੋਏ ਵੇਲੇ ਦੀ ਸੰਗਤ ਹੈ, ਸਿਮਰਨ ਹੈ, ਸਾਰਾ ਸਿਸਟਮ ਬਣ ਜਾਂਦਾ। ਫਿਰ ਹੌਲੀ ਹੌਲੀ ਉਹ ਵਾਹਿਗੁਰੂ ਵਿੱਚ ਲੀਨ ਹੋ ਜਾਂਦਾ। ਉੱਦਾਂ ਕੋਈ ਢੰਗ ਤਰੀਕਾ ਹੀ ਹੈ ਨਹੀਂ ਵਾਹਿਗੁਰੂ। ਸੋ ਵਾਹਿਗੁਰੂ ਸ਼ਬਦ ਦੀ ਸਮਾਪਤੀ ਹੋ ਗਈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।